ਅਕਾਲਗੜ੍ਹ ਦੇ ਨੇੜੇ ਦੇ ਪਿੰਡ ਤਾਜਗੜ੍ਹ ਦੀ ਰਹਿਣ ਵਾਲੀ ਸਰਤਾ ਦੇਵੀ ਦੇ ਕਤਲ ਦਾ ਮਾਮਲਾ ਦੇਖਣ ਨੂੰ ਮਿਲਿਆ ਹੈ। ਦੱਸ ਦਈਏ, ਇਸ ਵਿੱਚ ਉਸਦੇ ਭਰਾ ਨੇ ਆਪਣੇ ਜੀਜੇ ਬਲਰਾਮ ਤੇ ਕਤਲ ਦਾ ਇਲਜ਼ਾਮ ਲਗਾਉਂਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਸ ਤੋਂ ਬਾਅਦ ਥਾਣਾ ਨੰਬਰ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਬਲਰਾਮ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਮਨਦੀਪ ਸਲਗੋਤਰਾ ਨੇ ਦੱਸਿਆ ਕਿ ਸਾਨੂੰ ਮਲਕ ਰੰਧਾਵਾ ਹਸਪੀਟਲ ਤੋਂ ਜਿਹੜਾ ਹੈ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਹਿਲਾ ਜੋ ਕਿ ਗੰਭੀਰ ਰੂਪ ਦੇ ਵਿੱਚ ਘਾਇਲ ਹੈ ਤੇ ਉਸ ਨੂੰ ਉੱਥੇ ਅ, ਲਿਆਂਦਾ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਉਸ ਮਹਿਲਾ ਦੇ ਭਰਾ ਸੋਹਨ ਲਾਲ ਦੇ ਬਿਆਨਾਂ ਦੇ ਆਧਾਰ ਤੇ ਮਹਿਲਾ ਦੇ ਪਤੀ ਬਲਰਾਜ ਅ, ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੱਸ ਦਈਏ ਅ, ਬਲਰਾਜ ਜਿਹੜਾ ਹੈ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਪੁਲਿਸ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਅੱਜ ਸਵੇਰੇ ਕਰੀਬ ਨੌਂ ਕੁ ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਉੱਥੇ ਇੱਕ ਪੇਸ਼ੈਂਟ, ਜਿਹਦਾ ਨਾਮ ਸਵਿਤਾ ਦੇਵੀ ਹੈਗਾ, ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ, ਇਸ ਔਰਤ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ, ਜਿਹਦੇ ਕਰਕੇ ਕਿ ਇਹਦੀ ਮੌਤ ਹੋ ਗਈ ਸੀਗੀ। ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ। ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ, ਇਹਦਾ ਭਰਾ ਸੋਹਣ ਲਾਲ, ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ, ਉਹ ਇਸੇ ਔਰਤ ਦਾ ਹਸਬੈਂਡ ਹੈਗਾ, ਜਿਹਦਾ ਨਾਂ ਕਿ ਬਲਰਾਮ ਹੈਗਾ, ਉਹਨਾਂ ਨੇ ਉਹਦੇ ਤੇ ਐਲੀਗੇਸ਼ਨ ਲਾਏ ਨੇ ਕਿ ਅ, ਬਲਰਾਮ ਨੇ ਹੀ ਤੇਜ਼ਧਾਰ ਹਥਿਆਰ ਨਾਲ ਉਹਦੀ ਭੈਣ ਦਾ ਕਤਲ ਕੀਤਾ, ਜਿਹਦੇ ਕਰਕੇ ਕਿ ਇਹ- ਇਹਦੇ ਜਿਹੜਾ ਬਲਰਾਮ, ਜਿਹੜਾ ਲੜਕੀ ਦਾ ਪਤੀ ਹੈਗਾ, ਇਹਦੇ ਖਿਲਾਫ ਇੱਕ ਸੌ ਤਿੰਨ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਕਿਸ ਚੀਜ਼ ਨੂੰ ਲੈ ਕੇ ਜਿਹੜਾ ਮਾ- ਲੜਾਈ ਝਗੜਾ ਹੋਏਗਾ, ਮਾਰਿਆ?
ਬਲਰਾਮ ਜਿਹੜਾ ਹੈਗਾ, ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ, ਉਹ ਤਫਤੀਸ਼ ਵਿੱਚ ਸਾਹਮਣੇ ਆ ਜਾਣਗੇ।